ਭਗਤ ਨਾਮਦੇਵ ਜੀ ਅੱਜ ਦੇ ਦਿਨ ਗੁਰਦਾਸਪੁਰ ਵਿਖੇ ਪਿੰਡ ਘੁਮਾਣ ਹੈ, ਜਿੱਥੇ ਭਗਤ ਨਾਮਦੇਵ ਸਾਹਿਬ ਜੀਆਂ ਨੇ ਸਰੀਰ ਕਰਕੇ ਤਕਰੀਬਨ ਤੀਹ ਸਾਲ ਦਾ ਸਮਾਂ ਇੱਥੇ ਬਤੀਤ ਕੀਤਾ ਔਰ ਪੰਦਰਾਂ ਜਨਵਰੀ ਦੋ ਮਾਘ ਤੇਰਾਂ ਸੌ ਪੰਜਾਹ ਈਸਵੀ ਨੂੰ ਅੱਜ ਦੇ ਦਿਨ ਜੋਤੀ ਜੋਤ ਸਮਾਏ। ਦੋ ਮਾਘ ਨੂੰ ਵੱਡਾ ਭਾਰੀ ਜੋੜ ਮੇਲ ਜਿਹੜਾ ਹੈ ਭਗਤ ਨਾਮਦੇਵ ਸਾਹਿਬ ਜੀਆਂ ਦੇ ਘੁਮਾਣ ਪਿੰਡ ਵਿਖੇ ਪਾਵਨ ਸਥਾਨ ਤੇ ਉਹਨਾਂ ਦੀ ਯਾਦ ਦੇ ਵਿੱਚ ਸੰਗਤ ਜੁੜਦੀ ਹੈ। ਅੱਜ ਤਿਨਾਂ ਦਾ ਜੋਤੀ ਜੋਤ ਸਮਾਉਣ ਪੁਰਬ ਦਿਹਾੜਾ ਮਨਾਇਆ ਜਾ ਰਿਹਾ ਹੈ। ਨਰਸੀ ਬਾਹਮਣੀ ਪਿੰਡ ਹੈ ਭਗਤ ਨਾਮਦੇਵ ਜੀ ਦਾ, ਅੱਜ ਉਹਨੂੰ ਨਰਸੀ ਨਾਮਦੇਵ ਕਿਹਾ ਜਾਂਦਾ ਹੈ। ਮਹਾਰਾਸ਼ਟਰ ਜ਼ਿਲ੍ਹੇ ਦੇ ਅੰਦਰ ਹਿੰਗੋਲੀ ਜ਼ਿਲ੍ਹਾ ਹੈ, ਮਹਾਰਾਸ਼ਟਰ ਦੇ ਅੰਦਰ ਹਿੰਗੋਲੀ ਦੇ ਵਿੱਚ ਸੋਲਾਂ ਕਿਲੋਮੀਟਰ ਤੇ ਪਿੰਡ ਪੈਂਦਾ ਹੈ ਨਰਸੀ ਭਗਤ ਨਾਮਦੇਵ ਜੀ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਸੌ ਕਿਲੋਮੀਟਰ ਦੀ ਦੂਰੀ ਤੇ ਹੈ। ਜਦੋਂ ਪੰਜਾਬ ਤੋਂ ਸੰਗਤਾਂ ਜਾਂਦੀਆਂ ਸੱਚਖੰਡ ਸਾਹਿਬ ਦਰਸ਼ਨ ਕਰਨ ਵਾਸਤੇ, ਭਗਤ ਨਾਮਦੇਵ ਸਾਹਿਬ ਜੀਆਂ ਦੇ ਜਨਮ ਸਥਾਨ ਨਗਰ ਵਿਖੇ ਵੀ ਦਰਸ਼ਨ ਕਰਦੀਆਂ ਹਨ। ਭਗਤ ਨਾਮਦੇਵ ਜੀ ਬਾਰਾਂ ਸੌ ਸੱਤਰ ਈਸਵੀ ਦੇ ਵਿੱਚ ਪਿਤਾ ਜਿਨ੍ਹਾਂ ਦੇ ਗ੍ਰਹਿ ਵਿਖੇ ਭਗਤ ਨਾਮਦੇਵ ਸਾਹਿਬ ਜੀਆਂ ਦਾ ਜਨਮ ਹੋਇਆ, ਦਾਮ ਸੇਠ ਜੀ ਔਰ ਮਾਤਾ ਗੋਨਾ ਬਾਈ ਜੀ, ਜਿਨ੍ਹਾਂ ਦੀ ਕੁੱਖ ਤੋਂ ਭਗਤ ਨਾਮਦੇਵ ਜੀ ਪ੍ਰਕਾਸ਼ਿਤ ਹੋਏ, ਜਨਮ ਹੋਇਆ। ਔਰ ਉਸ ਸਮੇਂ ਸਮਾਜ ਦੇ ਅੰਦਰ ਵਰਨ ਵੰਡ, ਧਾਰਮਿਕ ਕੱਟੜਤਾ, ਊਚ ਨੀਚ ਦਾ ਭੇਦ ਭੇਦ ਭਾਵ ਜਿਹੜਾ ਸੀ ਬੜਾ ਜ਼ੋਰਾਂ ਤੇ ਸੀ। ਭਗਤ ਨਾਮਦੇਵ ਜੀ ਭਗਤੀ ਲਹਿਰ ਦੇ ਵਿੱਚ ਜਦੋਂ ਭਗਤ ਨਾਮਦੇਵ ਸਾਹਿਬ ਜੀਆਂ ਨੇ ਭਗਤੀ ਲਹਿਰ ਦੇ ਵਿੱਚ ਆਪਣਾ ਕਦਮ ਰੱਖਿਆ ਤੋ ਇੱਕ ਸੰਜੀਵਨੀ ਬੂਟੀ ਦੀ ਤਰ੍ਹਾਂ ਭਗਤ ਨਾਮਦੇਵ ਸਾਹਿਬ ਜੀ ਉਹਨਾਂ ਲੋਕਾਂ ਦੇ ਵਾਸਤੇ ਜਿਨ੍ਹਾਂ ਨੂੰ ਕੱਟੜਪੰਥੀਆਂ ਵੱਲੋਂ ਦੱਬਿਆ ਕੁਚਲਿਆ ਜਾ ਰਿਹਾ ਹੈ, ਜਿਨ੍ਹਾਂ ਦੇ ਨਾਲ ਨਫ਼ਰਤ ਕੀਤੀ ਜਾਂਦੀ ਹੈ, ਉਹਨਾਂ ਦੇ ਹੱਕ ਵਿੱਚ ਭਗਤ ਨਾਮਦੇਵ ਸਾਹਿਬ ਜੀਆਂ ਨੇ ਸੱਚ ਦੀ ਆਵਾਜ਼ ਜਿਹੜੀ ਸੀ ਉਹ ਬੁਲੰਦ ਕੀਤੀ। ਧਾਰਮਿਕ ਕੱਟੜਤਾ, ਭੇਦ ਭਾਵ, ਜਾਤੀ ਵਰਣ ਵੰਡ ਜਿਹੜਾ ਸੀ, ਰੂੜੀਵਾਦੀ ਲੋਕ ਜਿਹੜੇ ਸੀ ਊਚ ਨੀਚ ਦੇ ਭੇਦ ਭਾਵ ਦੇ ਵਿੱਚ ਫਸੇ ਹੋਏ। ਬ੍ਰਾਹਮਣਵਾਦ ਜਿਹੜਾ ਸੀ ਇੰਨਾ ਫੈਲ ਚੁੱਕਿਆ ਸੀ ਕਿ ਸ਼ੂਦਰ ਵਿਅਕਤੀ ਨੂੰ ਮੰਦਰ ਦੇ ਵਿੱਚ ਨੇੜੇ ਜਾਣ ਦਾ ਵੀ ਅਧਿਕਾਰ ਨਹੀਂ ਸੀ, ਅੰਦਰ ਜਾ ਕੇ ਪੂਜਾ ਕਰਨ ਦੀ ਤਾਂ ਗੱਲ ਹੀ ਕਿੱਥੇ ਸੀ। ਤੋ ਭਗਤ ਨਾਮਦੇਵ ਸਾਹਿਬ ਜੀਆਂ ਨੇ ਸੱਚ ਦਾ ਹੋਕਾ ਦਿੰਦਿਆਂ ਹੋਇਆਂ ਕੱਟੜਵਾਦ ਦੇ ਵਿੱਚ ਅੰਨ੍ਹੇ ਹੋਏ ਲੋਕਾਂ ਨੂੰ ਮਹਾਰਾਜ ਜੀਆਂ ਨੇ, ਭਗਤ ਨਾਮਦੇਵ ਸਾਹਿਬ ਜੀਆਂ ਨੇ ਆਪਣੀ ਪਾਵਨ ਬਾਣੀ ਦੇ ਅੰਦਰ ਕਿਹਾ, ਹਿੰਦੂ ਪੂਜੈ ਦੇਹੁਰਾ, ਮੁਸਲਮਾਨ ਮਸੀਤ, ਨਾਮੇ ਸੋਈ ਸੇਵਿਆ, ਜਹ ਦੇਹੁਰਾ ਨਾ ਮਸੀਤ। ਹਿੰਦੂ ਮੰਦਰ ਵਿਖੇ ਪੂਜਾ ਕਰਦਾ ਹੈ, ਮੁਸਲਮਾਨ ਮਸੀਤ ਵਿਖੇ ਪੂਜਾ ਕਰਦਾ ਹੈ, ਸਾਰੇ ਆਪੋ ਆਪਣੀ ਕੱਟੜਤਾ ਵਿੱਚ ਫਸੇ ਹੋਏ ਇੱਕ ਦੂਜੇ ਨੂੰ ਨਫ਼ਰਤ ਦੀ ਭਾਵਨਾ ਨਾਲ ਦੇਖਦੇ ਹਨ। ਪਰ ਭਗਤ ਨਾਮਦੇਵ ਸਾਹਿਬ ਜੀ ਕਹਿੰਦੇ ਅਸੀਂ ਉਹਨਾਂ ਨੂੰ ਸੇਵਿਆ ਹੈ ਜਿਹੜਾ ਨਾ ਦੇਵਰੇ ਵਿੱਚ ਹੈ ਨਾ ਮਸੀਤ ਵਿੱਚ ਹੈ, ਜਿਹੜਾ ਹਰ ਥਾਂ ਵਿਆਪਕ ਹੈ, ਉਸ ਵਾਹਿਗੁਰੂ ਪਰਮੇਸ਼ਰ ਨੂੰ ਸੇਵਿਆ, ਜਹ ਦੇਹੁਰਾ ਨਾ ਮਸੀਤ। ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਭਗਤ ਨਾਮਦੇਵ ਸਾਹਿਬ ਜੀ ਕਹਿੰਦੇ ਹਿੰਦੂ ਜਿਹੜਾ ਹੈ, ਕਿਉਂਕਿ ਅਗਿਆਨਤਾ ਦੇ ਵੱਸ ਹੋ ਕੇ, ਕੱਟੜਤਾ ਦੇ ਵੱਸ ਹੋ ਕਰਕੇ ਗਿਆਨ ਵਾਲਾ ਨੇਤਰ ਨਹੀਂ ਹੈ ਇਹਨਾਂ ਦੇ ਕੋਲ, ਔਰ ਨਾ ਹੀ ਮੁਸਲਮਾਨਾਂ ਦੇ ਕੋਲ ਗਿਆਨ ਦਾ ਨੇਤਰ ਹੈ। ਇਹੀ ਸਵਾਲ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੂੰ ਜਦੋਂ ਸਤਿਗੁਰੂ ਜੀ ਮੱਕੇ ਗਏ ਤਾਂ ਸਤਿਗੁਰਾਂ ਅੱਗੇ ਵੀ ਇਹੀ ਸਵਾਲ ਰੱਖਿਆ, ਮਹਾਰਾਜ ਵੱਡਾ ਕੌਣ ਹੈ, ਹਿੰਦੂ ਵੱਡਾ ਕਿ ਮੁਸਲਮਾਨੋਈ? ਸਤਿਗੁਰੂ ਜੀ ਕਹਿੰਦੇ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਭਗਤ ਨਾਮਦੇਵ ਸਾਹਿਬ ਜੀ ਕਹਿੰਦੇ ਦੋਨੋਂ ਹੀ ਅੰਨ੍ਹੇ ਹਨ, ਕਿਉਂਕਿ ਗਿਆਨ ਵਾਲੇ ਨੇਤਰ ਨਹੀਂ ਹਨ। ਔਰ ਭਗਤ ਨਾਮਦੇਵ ਸਾਹਿਬ ਜੀਆਂ ਨੇ ਕਿਹਾ, ਜਿਸ ਮੂਰਤੀ ਪੂਜਾ ਦੀ ਤੁਸੀਂ ਗੱਲ ਕਰਦੇ ਹੋ, ਇੱਕ ਪੱਥਰ ਤੇ ਕਹਿਣ ਲੱਗੇ ਤੁਸੀਂ ਫੁੱਲ ਚੜਾਉਂਦੇ ਹੋ, ਇੱਕ ਪੱਥਰ ਤੇ ਪੈਰ ਰੱਖਦੇ ਹੋ। ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ। ਜੇ ਉਹ ਦਿਓ ਤਾਂ ਉਹ ਵੀ ਦੇਵਾ, ਕਹਿ ਨਾਮਦੇਉ ਹਮ ਹਰ ਕੀ ਸੇਵਾ। ਪਰਮਾਤਮਾ ਤਾਂ ਸਰਬ ਵਿਆਪਕ ਹੈ, ਤੁਸੀਂ ਪਰਮਾਤਮਾ ਨੂੰ ਇੱਕ ਥਾਂ ਤੇ ਸਥਾਪਿਤ ਨਹੀਂ ਕਰ ਸਕਦੇ। ਭਗਤ ਨਾਮਦੇਵ ਸਾਹਿਬ ਜੀ ਛੀਂਬਾ ਜਾਤੀ ਦੇ ਨਾਲ ਸੰਬੰਧ ਰੱਖਦੇ ਸਨ, ਜਿਨ੍ਹਾਂ ਨੂੰ ਉਸ ਸਮੇਂ ਕੱਟੜਪੰਥੀਆਂ ਵੱਲੋਂ ਸ਼ੂਦਰ ਕਿਹਾ ਜਾਂਦਾ ਸੀ।
ਪਰ ਭਗਤ ਨਾਮਦੇਵ ਸਾਹਿਬ ਜੀਆਂ ਦੇ ਹਿਰਦੇ ਅੰਦਰ ਸਾਖਸ਼ਾਤ ਪਰਮੇਸ਼ਰ ਦੀ ਉਹ ਭਗਤੀ ਕਰਦਿਆਂ ਕਰਦਿਆਂ ਜਦੋਂ ਸਤਿਗੁਰੂ ਦੀ ਸ਼ਰਨ ਵਿੱਚ ਆਏ, ਸਫਲ ਜਨਮ ਮੋਕੋ ਗੁਰ ਕੀਨਾ, ਦੁੱਖ ਵਿਸਾਰ ਸੁਖ ਅੰਤਰ ਲੀਨਾ। ਕਹਿੰਦੇ ਸਤਿਗੁਰੂ ਨੇ ਮੇਰਾ ਜਨਮ ਜਿਹੜਾ ਸੀ ਉਹ ਸਫਲਾ ਬਣਾ ਦਿੱਤਾ, ਹਿਰਦੇ ਅੰਦਰੋਂ ਜਨਮ ਮਰਨ ਦਾ ਦੁੱਖ ਜਿਹੜਾ ਸੀ ਉਹ ਵਿਸਾਰ ਦਿੱਤਾ ਹੈ। ਦੁੱਖ ਵਿਸਾਰ ਸੁਖ ਅੰਤਰ ਲੀਨਾ, ਗਿਆਨ ਅੰਜਨ ਮੋਕੋ ਗੁਰ ਦੀਨਾ। ਗੁਰੂ ਨੇ ਮੇਰੇ ਨੇਤਰਾਂ ਵਿੱਚ ਗਿਆਨ ਦਾ ਸੁਰਮਾ ਪਾਇਆ। ਰਾਮ ਨਾਮ ਬਿਨ ਜੀਵਨ ਮਨ ਹੀਨਾ, ਜਿਹਦੇ ਤੋਂ ਬਿਨਾਂ ਕਹਿਣ ਲੱਗੇ ਸੱਚ ਦੇ ਗਿਆਨ ਤੋਂ ਬਿਨਾਂ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜੀਵਨ ਜਿਹੜਾ ਸੀ ਉਹ ਬੇਅਰਥ ਜਾ ਰਿਹਾ ਸੀ। ਨਾਮ ਦੇ ਸਿਮਰਨ ਕਰ ਜਾਨਾ, ਜਗ ਜੀਵਨ ਸਿਉ ਜੀਉ ਸਮਾਨਾ। ਭਗਤ ਨਾਮਦੇਵ ਜੀਆਂ ਨੂੰ ਸੋਝੀ ਆਈ ਜਦੋਂ ਸਤਿਗੁਰੂ ਦਾ ਦਿੱਤਾ ਹੋਇਆ ਉਪਦੇਸ਼, ਜਿਹੜਾ ਗਿਆਨ ਗੁਰੂ ਨੇ ਮੈਨੂੰ ਦਿੱਤਾ ਹੈ, ਉਹ ਗਿਆਨ ਜਦੋਂ ਮੈਂ ਸਿਮਰਿਆ ਹੈ, ਸਿਮਰਨ ਕਰਕੇ ਪਾਰ ਬ੍ਰਹਮ ਪਰਮੇਸ਼ਰ ਦੀ ਜੋਤ ਨੂੰ ਹਰ ਥਾਂ ਵਿਆਪਕ ਜਿਹੜਾ ਹੈ ਮੈਂ ਜਾਣ ਲਿਆ, ਔਰ ਹਰ ਥਾਂ ਤੇ ਰਮਿਆ ਹੋਇਆ ਵਾਹਿਗੁਰੂ ਪਰਮੇਸ਼ਰ ਨੂੰ ਸਿਮਰਿਆ ਹੈ। ਸਿਮਰਦਿਆਂ ਸਿਮਰਦਿਆਂ ਕਹਿਣ ਲੱਗੇ ਮੈਨੂੰ ਸੋਝੀ ਆ ਗਈ, ਔਰ ਉਸੇ ਜਗ ਜੀਵਨ ਸਿਉ ਜੀਉ ਸਮਾਨਾ, ਉਸ ਜਗਤ ਦੇ ਜੀਵਨ ਪਾਰ ਬ੍ਰਹਮ ਪਰਮੇਸ਼ਵਰ ਦੇ ਵਿੱਚ ਮੇਰਾ ਜੀਉ ਜਿਹੜਾ ਸੀ, ਹਿਰਦਾ ਜਿਹੜਾ ਸੀ, ਉਹਦੇ ਵਿੱਚ ਸਮਾ ਗਿਆ, ਉਹਦੇ ਵਿੱਚ ਲੀਨ ਹੋ ਗਿਆ। ਜਦੋਂ ਇਸ ਤਰ੍ਹਾਂ ਇਹ ਕ੍ਰਾਂਤੀ ਭਗਤ ਨਾਮਦੇਵ ਸਾਹਿਬ ਜੀ ਲੈ ਕਰਕੇ ਆਏ ਤਾਂ ਉਹਨਾਂ ਦੀ ਸ਼ਿਕਾਇਤ ਵੀ ਹੋਈ ਮੁਹੰਮਦ ਬਿਨ ਤੁਗਲਕ ਬਾਦਸ਼ਾਹ ਦੇ ਪਾਸ, ਔਰ ਉਹਨਾਂ ਨੂੰ ਜਦੋਂ ਬਾਦਸ਼ਾਹ ਦੇ ਸਾਹਮਣੇ ਪੇਸ਼ ਕੀਤਾ ਗਿਆ, ਭਗਤ ਨਾਮਦੇਵ ਸਾਹਿਬ ਜੀਆਂ ਦੇ ਬੇੜੀਆਂ ਪਾਈਆਂ ਹੋਈਆਂ। ਸੁਲਤਾਨ ਪੁੱਛੈ ਸੁਨ ਬੇਨਾਮਾ, ਦੇਖੋ ਰਾਮ ਤੁਮਾਰੇ ਕਾਮਾ। ਸੁਲਤਾਨ ਸਵਾਲ ਕਰਦਾ ਭਗਤ ਨਾਮਦੇਵ ਸਾਹਿਬ ਜੀਆਂ ਨੂੰ ਕਿ ਮੈਂ ਤੇਰੇ ਰਾਮ ਦੇ ਕੰਮ ਦੇਖਣਾ ਚਾਹੁੰਦਾ, ਕੀ ਉਹ ਮੋਈ ਗਾਂ ਨੂੰ ਜਿਉਂਦਾ ਕਰ ਸਕਦਾ? ਤੂੰ ਉਹਦਾ ਵੱਡਾ ਭਗਤ ਬਣਿਆ ਫਿਰਦਾ, ਆ ਮਰੀ ਹੋਈ ਗਿਆਨ ਗਾਂ ਨੂੰ ਜਿਉਂਦਾ ਕਰ। ਭਗਤ ਨਾਮਦੇਵ ਸਾਹਿਬ ਜੀ ਕਹਿੰਦੇ ਇਹ ਤਾਂ ਰਾਮ ਦਾ ਕੰਮ ਹੈ, ਕਿਉਂਕਿ ਪੈਦਾ ਕਰਨ ਵਾਲਾ ਵੀ ਉਹ ਹੈ, ਜੀਵਾਲਣ ਵਾਲਾ ਵੀ ਉਹ ਹੈ। ਕਹਿਣ ਲੱਗਿਆ ਫਿਰ ਤੂੰ ਕਿਉਂ ਉਹਦੀ ਭਗਤੀ ਕਰਦਾ? ਭਗਤ ਨਾਮਦੇਵ ਸਾਹਿਬ ਜੀਆਂ ਨੂੰ ਹਾਥੀ ਅੱਗੇ ਬੰਨ੍ਹ ਕੇ ਸੁੱਟਿਆ ਗਿਆ, ਔਰ ਹਾਥੀ ਜਿਹੜਾ ਹੈ ਮਹਾਵਤ ਚੋਟ ਮਾਰਦਾ ਹੈ ਹਾਥੀ ਦੇ, ਪਰ ਭਗਤ ਨਾਮਦੇਵ ਸਾਹਿਬ ਜੀਆਂ ਨੂੰ ਹਾਥੀ ਜਿਹੜਾ ਹੈ ਬਾਰ-ਬਾਰ ਨਮਸਕਾਰ ਕਰਦਾ ਹੈ। ਕਰੈ ਗਜਿੰਦ ਸਿੰਧ ਕੀ ਚੋਟ, ਉਹਦੇ ਸਿਰ ਤੇ ਚੋਟ ਪੈਂਦੀ ਹੈ, ਪਰ ਹਾਥੀ ਜਿਹੜਾ ਹੈ ਸੁੰਡ ਦੇ ਦੁਆਰਾ ਨਮਸਕਾਰ ਕਰਦਾ ਹੈ। ਕਹਿਣ ਲੱਗੇ ਇਹ ਕੰਮ ਜਿਹੜਾ ਹੈ ਰਾਮ ਦਾ ਹੈ। ਜਦੋਂ ਭਗਤ ਨਾਮਦੇਵ ਸਾਹਿਬ ਜੀਆਂ ਨੂੰ ਸਾਤ ਘੜੀ ਜਬ ਬੀਤੀ ਸੁਣੀ, ਅਜੋ ਨਾ ਆਇਓ ਤੇਰੇ ਭਵਨ ਧਣੀ। ਜਦੋਂ ਸੱਤ ਘੜੀਆਂ ਦਾ ਸਮਾਂ ਜਿਹੜਾ ਸੀ ਉਹ ਬਤੀਤ ਹੋ ਗਿਆ, ਫਿਰ ਆਖਰਕਾਰ ਪਾਰ ਬ੍ਰਹਮ ਪਰਮੇਸ਼ਰ ਆਪ ਪ੍ਰਗਟ ਹੋਏ। ਕਹੇ ਤਾਂ ਮੋਈ ਗਊ ਦਿਉ ਜਵਾਏ, ਕਹੇ ਤਾਂ ਧਰਨ ਅਕੋਡੀ ਕਰੋ। ਕਹਿਣ ਲੱਗੇ ਪਰਮੇਸ਼ਰ ਨੇ ਭਗਤ ਨਾਮਦੇਵ ਸਾਹਿਬ ਜੀਆਂ ਨੂੰ ਪੁੱਛਿਆ ਵੀ ਦੱਸ ਤੇਰੀ ਕੀ ਇੱਛਾ ਹੈ ਕਿ ਧਰਤੀ ਨੂੰ ਪੁੱਠੀ ਕਰ ਦਿਆਂ। ਭਗਤ ਨਾਮਦੇਵ ਸਾਹਿਬ ਜੀ ਕਹਿੰਦੇ ਜਦੋਂ ਇਸ਼ਾਰਾ ਕੀਤਾ ਕਿ ਆਹ ਜਿਹੜੀ ਗਾਂ ਹੈ ਜਿਉਂਦੀ ਕਰ ਦਿਓ। ਗਾਂ ਜਿਉਂਦੀ ਹੋਈ, ਦੁੱਧ ਚੋ ਕਰਕੇ ਬਾਦਸ਼ਾਹ ਦੇ ਅੱਗੇ ਧਰਿਆ। ਬਾਦਸ਼ਾਹ ਨੂੰ ਪਤਾ ਲੱਗ ਗਿਆ ਕਿ ਸੱਚ ਕੀ ਹੈ, ਝੂਠ ਕੀ ਹੈ। ਭਗਤ ਨਾਮਦੇਵ ਸਾਹਿਬ ਜੀ ਪਾਰਬ੍ਰਹਮ ਪਰਮੇਸ਼ਰ ਦੇ ਸੱਚੇ ਉਪਾਸਕ ਹਨ, ਇਸ ਕਰਕੇ ਉਹਨਾਂ ਦੀ ਜੈ ਜੈਕਾਰ ਹੋਈ। ਭਗਤ ਨਾਮਦੇਵ ਸਾਹਿਬ ਜੀ ਆਜ਼ਾਦ ਧਰਤੀ ਤੇ ਵਿਚਰਦਿਆਂ ਹੋਇਆਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸੱਚ ਦਾ ਹੋਕਾ ਜਿਹੜਾ ਸੀ ਉਹ ਦਿੱਤਾ। ਜਿਹੜੇ ਕਹਿੰਦੇ ਸੀ ਕੇਵਲ ਪਰਮਾਤਮਾ ਮੰਦਰ ਵਿੱਚ ਹੀ ਹੈ ਜਾਂ ਮਸੀਤ ਵਿੱਚ ਹੀ ਹੈ, ਭਗਤ ਨਾਮਦੇਵ ਸਾਹਿਬ ਜੀ ਕਹਿੰਦੇ ਉਹ ਤਾਂ ਹਰ ਥਾਂ ਵਿਆਪਕ ਹੈ। ਨਾਮਾ ਕਹੈ ਤਿਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਜਿਹੜੀ ਜੁਗਤ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੇ ਦੋ ਸੌ ਸਾਲ ਬਾਅਦ ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਉਪਦੇਸ਼ ਸਤਿਗੁਰਾਂ ਨੇ ਦਿੱਤਾ। ਭਗਤ ਨਾਮਦੇਵ ਸਾਹਿਬ ਜੀ ਕਹਿੰਦੇ ਭਾਈ ਹੱਥਾਂ ਦੇ ਦੁਆਰਾ ਕਿਰਤ ਕਰਨੀ, ਹਾਥ ਪਾਉ ਕਰ ਕਾਮ ਸਭ, ਚਿੱਤ ਦੇ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਸਿਮਰਨਾ, ਚੀਤ ਨਿਰੰਜਨ ਨਾਲ, ਚੇਤੇ ਵਿੱਚ ਨਿਰੰਜਨ ਹੋਣਾ ਚਾਹੀਦਾ ਹੈ ਔਰ ਹੱਥਾਂ ਦੇ ਦੁਆਰਾ ਆਪਣੀ ਸੱਚੀ ਸੁੱਚੀ ਕਿਰਤ ਕਰਨੀ। ਇਹ ਜਿਹੜਾ ਉਪਦੇਸ਼ ਸੀ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੇ ਫਿਰ ਭਗਤ ਨਾਮਦੇਵ ਸਾਹਿਬ ਜੀਆਂ ਦੀ ਬਾਣੀ ਇਕੱਤਰ ਕੀਤੀ ਔਰ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ ਇਹ ਪਾਵਨ ਬਾਣੀ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਦਰਜ ਕੀਤੀ। ਸੱਠ ਸ਼ਬਦ ਹਨ ਭਗਤ ਨਾਮਦੇਵ ਸਾਹਿਬ ਜੀਆਂ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ। ਪਾਰ ਬ੍ਰਹਮ ਪਰਮੇਸ਼ਵਰ ਦੇ ਨਾਲ ਸੱਚੀ ਭਗਤੀ ਕਰਨ ਦੀ ਜਿਹੜੀ ਜੁਗਤ ਹੈ ਭਗਤ ਨਾਮਦੇਵ ਸਾਹਿਬ ਜੀਆਂ ਦੀ ਬਾਣੀ ਦੇ ਵਿੱਚੋਂ ਇਹ ਭਗਤੀ ਦੀ ਜੁਗਤ ਪ੍ਰਾਪਤ ਹੁੰਦੀ। ਜਪਦਿਆਂ ਜਪਦਿਆਂ ਜੀਵ ਜਿਹੜਾ ਹੈ ਪਾਰ ਬ੍ਰਹਮ ਪਰਮੇਸ਼ਰ ਦੇ ਵਿੱਚ ਅਭੇਦ ਹੋ ਜਾਂਦਾ। ਨਾਮਦੇਵ ਸਾਹਿਬ ਜੀ ਆਪ ਕਹਿੰਦੇ, ਨਾਮ ਦੇ ਸਿਮਰਨ ਕਰ ਜਾਨਾ, ਜਗ ਜੀਵਨ ਸਿਉ ਜੀਉ ਸਮਾਨਾ। ਜਦੋਂ ਯਾਦ ਕਰੇਗਾ, ਬਾਰ-ਬਾਰ ਜਪੇਗਾ, ਜਗਤ ਦੇ ਜੀਵਨ ਪਾਰ ਬ੍ਰਹਮ ਪਰਮੇਸ਼ਵਰ ਦੇ ਵਿੱਚ ਉਹਦੀ ਸੁਰਤ ਜਿਹੜੀ ਹੈ ਉਹ ਭੇਦ ਹੋ ਜਾਏਗੀ। ਅਖੀਰਲੇ ਸਮੇਂ ਪੰਜਾਬ ਵਿੱਚ ਆਏ ਭਗਤ ਨਾਮਦੇਵ ਜੀ ਔਰ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਗੁਰਦਾਸਪੁਰ ਵਿਖੇ ਘੁਮਾਣ ਪਿੰਡ ਹੈ, ਜਿੱਥੇ ਤੀਹ ਕੁ ਸਾਲ ਦਾ ਸਮਾਂ ਜਿਹੜਾ ਸੀ ਭਗਤ ਨਾਮਦੇਵ ਸਾਹਿਬ ਜੀਆਂ ਨੇ ਬਤੀਤ ਕੀਤਾ। ਮੁਹੰਮਦ ਬਿਨ ਤੁਗਲਕ ਤੋਂ ਬਾਅਦ ਫਿਰੋਜ਼ ਸ਼ਾਹ ਤੁਗਲਕ ਦਿੱਲੀ ਦਾ ਬਾਦਸ਼ਾਹ ਬਣਿਆ ਔਰ ਜਿੱਥੇ ਭਗਤ ਨਾਮਦੇਵ ਜੀ ਜੋਤੀ ਜੋਤ ਸਮਾਏ, ਉਹਨਾਂ ਦੀ ਯਾਦ ਦੇ ਵਿੱਚ ਭਗਤ ਨਾਮਦੇਵ ਜੀ ਦੀ ਸਮਾਧ ਜਿਹੜੀ ਸੀ ਫਿਰੋਜ਼ ਸ਼ਾਹ ਤੁਗਲਕ ਨੇ ਬਣਵਾਈ, ਉਹਨਾਂ ਦੀ ਯਾਦ ਦੇ ਵਿੱਚ ਸੁੰਦਰ ਸਥਾਨ ਬਣਿਆ ਹੋਇਆ ਹੈ। ਅੱਜ ਦੋ ਮਾਘ ਦੇ ਦਿਨ ਉਹਨਾਂ ਦੀ ਯਾਦ ਦੇ ਵਿੱਚ ਭਾਰੀ ਜੋੜ ਮੇਲ ਸੰਗਤਾਂ ਪਾਵਨ ਸਥਾਨ ਤੇ ਜਾ ਕਰਕੇ ਦਰਸ਼ਨ ਕਰਦੀਆਂ। ਅੱਜ ਦੇ ਦਿਨ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਭਗਤ ਨਾਮਦੇਵ ਸਾਹਿਬ ਜੀ ਜੋਤੀ ਜੋਤ ਸਮਾਏ। ਸਤਿਗੁਰੂ ਜੀ ਰਹਿਮਤ ਕਰਨ। ਭਗਤ ਨਾਮਦੇਵ ਸਾਹਿਬ ਜੀਆਂ ਦੀ ਪਵਿੱਤਰ ਬਾਣੀ, ਪਵਿੱਤਰ ਉਪਦੇਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੰਦਰ ਪੜ੍ਹਦਿਆਂ ਜਪਦਿਆਂ ਆਪਣੇ ਜੀਵਨ ਨੂੰ ਸਵਾਰੀਏ। ਲੜੀ।